ਹਾਂਜੀ, ਕਿੱਦਾਂ ਸਾਰੇ? ਤੇ ਵੀਡੀਓ ਆ ਜੀ ਅਮਰੀਕਾ ਦੇ ਰਾਸ਼ਟਰਪਤੀ ਦੀ, ਤੇ ਸ਼ੇਅਰ ਕਰ ਦਿਓ ਸਾਰੇ ਪਾਸੇ। ਗੱਲਾਂ ਤੁਹਾਨੂੰ ਦਿਖਾਉਣਾ ਮੈਂ ਤਾਂ ਕਰਨੀ ਸੀ ਵੀ ਇਹਨਾਂ ਦੀ ਵੀ ਜ਼ਿੰਦਗੀ ਕਿੱਦਾਂ ਰਹੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਪਰ ਇਹਨਾਂ ਦੀ ਭਾਰਤ ਤੇ ਪਾਕਿਸਤਾਨ ਨਾਲ ਕੀ ਹਾਲਾਤ ਨੇ, ਜੋ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਬਣੇ ਜੋ ਬਾਈਡਨ, ਤੇ ਉਹਨਾਂ ਦਾ ਤੁਹਾਨੂੰ ਦਿਖਾਉਣੇ ਆ ਜੀ। ਪਾਕਿਸਤਾਨ ਨੇ ਆਪਣਾ ਦੂਜਾ ਸਭ ਤੋਂ ਵੱਡਾ ਅਵਾਰਡ ਹਿਲਾਲ ਏ ਪਾਕਿਸਤਾਨ ਦਿੱਤਾ ਹੋਇਆ ਜੋ ਬਾਈਡਨ ਨੂੰ ਦੋ ਹਜ਼ਾਰ ਅੱਠ ਦਾ, ਕਿਉਂਕਿ ਜੋ ਬਾਈਡਨ ਦੇ ਪਾਕਿਸਤਾਨ ਨਾਲ ਸੰਬੰਧ ਬੜੇ ਘੈਂਟ ਆ। ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਦੀ ਡੀਲ ਪਾਕਿਸਤਾਨ ਲਈ ਜੋ ਬਾਈਡਨ ਲੈ ਕੇ ਆਇਆ ਸੀਗਾ, ਨਾਨ ਮਿਲਟਰੀ ਡੀਲ ਪਈ ਆਮ ਲੋਕਾਂ ਲਈ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਪਈ। ਹੁਣ ਪਾਕਿਸਤਾਨੀ ਤਾਂ ਬੜੇ ਖੁਸ਼ ਆ ਭਈ ਟਰੰਪ ਗਿਆ ਤੇ ਜੋ ਬਾਈਡਨ ਬਣ ਗਿਆ। ਤੇ ਇਹਨਾਂ ਦੇ ਕਸ਼ਮੀਰ ਬਾਰੇ ਕੀ ਵਿਚਾਰ, ਸਾਰਾ ਕੁਝ ਤੁਹਾਨੂੰ ਦਿਖਾਉਣਾ। ਇਦਾਂ ਦੀਆਂ ਵੀਡੀਓ ਲਈ ਕਹਿਣਾ ਨਾ ਪਵੇ, ਸ਼ੇਅਰ ਕਰੋ ਤੇ ਆਪਣੇ ਅਮਰੀਕਾ ਵਾਲੇ ਯਾਰਾਂ ਮਿੱਤਰਾਂ ਦੇ WhatsApp ਤੇ ਤਾਂ ਇਹ ਵੀਡੀਓ ਦੀ ਧੁੱਕੀ ਮੇਲ ਦਿਓ। ਵੈਸੇ ਜਦੋਂ ਅਮਰੀਕਾ ਦਾ ਰਾਸ਼ਟਰਪਤੀ ਬਣਦਾ, ਕਿਹਾ ਜਾਂਦਾ ਉਹ ਸਾਰੀ ਦੁਨੀਆ ਦਾ ਵੱਡਾ ਰਾਜਾ ਬਣ ਗਿਆ। ਸੋ ਹਰ ਇੱਕ ਦੇ ਕੰਮ ਦੀ ਗੱਲ ਆ, ਆਪਣੇ ਬੱਚਿਆਂ ਨੂੰ ਵੀ ਦਿਖਾਇਓ। ਤੇ ਜੋ ਬਾਈਡਨ ਦੀ ਨਿੱਜੀ ਜ਼ਿੰਦਗੀ ਬਾਰੇ ਕੱਲ ਨੂੰ ਕਰਾਂਗੇ, ਅੱਜ ਇਹਨਾਂ ਦੇ ਭਾਰਤ ਤੇ ਪਾਕਿਸਤਾਨ ਨਾਲ ਕਿਹੋ ਜਿਹੇ ਸੰਬੰਧ। ਇਹ ਜੀ ਦੋ ਹਜ਼ਾਰ ਅੱਠ ਚ ਪਾਕਿਸਤਾਨ ਦਾ ਦੂਜਾ ਸਭ ਤੋਂ ਵੱਡਾ ਅਵਾਰਡ ਜੋ ਬਾਈਡਨ ਨੂੰ ਮਿਲਦਾ ਹੋਇਆ। ਅੱਗੇ ਦਿਖਾਉਣੇ ਹੁਣ ਤੁਹਾਨੂੰ। ਪ੍ਰੈਜ਼ੀਡੈਂਟ ਆਪਾਂ ਦਾ ਬਾਈ ਪੰਜਾਬੀਆਂ ਨੇ ਕਮਲਾ ਹੀ ਕਹਿਣਾ, ਕਮਾਲਾ ਕਾਮਲਾ ਜੋ ਮਰਜ਼ੀ ਨਾ ਹੋਵੇ। ਜਮੈਕਾ ਦਾ ਬਾਪ ਤੇ ਇੰਡੀਆ ਦੀ ਮਾਂ ਸੀ, ਪਰ ਇਹ ਆਪਣੇ ਆਪ ਨੂੰ ਇੰਡੀਅਨ ਨਹੀਂ ਕਹਾਉਂਦੀ। ਤੇ ਸਿੱਖਾਂ ਦੀ ਵੀ ਇਹ ਵਿਰੋਧੀ ਆ, ਤੇ ਸਿੱਖਾਂ ਵਿਰੁੱਧ ਇਸ ਨੇ ਦੋ ਹਜ਼ਾਰ ਗਿਆਰਾਂ ਚ ਕੀ ਕੀਤਾ ਸੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ YouTube ਤੇ ਵੀਡੀਓ ਦੇਖ ਸਕਦੇ ਆ ਕਸ਼ਮੀਰ ਬਾਰੇ ਇਹਨਾਂ ਦਾ ਸਿੱਧਾ ਬਾਈਡਨ ਤਾਂ ਕਮਲਾ ਦਾ। ਇੱਕ ਕਮਲਾ ਵਾਈਟ ਹਾਊਸ ਚੋਂ ਗਿਆ ਤੇ ਦੂਜੀ ਕਮਲਾ ਆ ਗਈ ਹੈ। ਤੇ ਇਹਨਾਂ ਦਾ ਆ ਕਸ਼ਮੀਰ ਬਾਰੇ YouTube ਤੇ ਇਹਨਾਂ ਦੀ ਵੀਡੀਓ ਸ਼ਰੇਆਮ ਹੈ ਬਾਈ। ਇਹ ਅਗਲੇ ਅਮਰੀਕਾ ਦੇ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਅਗਲਿਆਂ ਨੂੰ ਕੀ ਮੋਦੀ ਦਾ ਡਰ? ਸ਼ਰੇਆਮ ਕਹਿੰਦੇ ਆ ਵੀ ਧੱਕਾ ਹੁੰਦਾ ਅਮਰੀਕਾ ਕਸ਼ਮੀਰ 'ਚ, ਹਨਾ, ਜੋ ਵੀ ਧਾਰਾ ਤਿੰਨ ਸੌ ਸੱਤਰ ਲੱਗੀ ਜਾਂ ਅਸਾਮ 'ਚ। ਇਸ ਵੀਡੀਓ 'ਚ ਸ਼ਰੇਆਮ ਬੋਲਦੀ ਆ ਵੀ ਕਸ਼ਮੀਰ 'ਚ ਧੱਕਾ ਹੋ ਰਿਹਾ ਆ YouTube ਤੇ। ਇੱਕ ਤਾਂ ਹੁੰਦਾ ਵੀ ਕਹੀ ਸੁਣੀ ਗੱਲ ਵੀ ਹਨਾ ਬਈ ਇੰਦੀ ਤੂੰ ਉਦਾਂ ਹੀ ਕਿਤੇ ਉਹ ਸੁਣਤੀ ਹਨਾ ਵੀ ਇਹਨੀ ਕਿਹਾ ਵੀ ਕਸ਼ਮੀਰ ਬਾਰੇ ਜਾਂ ਇੰਡੀਆ ਬਾਰੇ, ਅਗਲੀ ਸ਼ਰੇਆਮ ਕਹਿੰਦੀ ਕਹਿੰਦੀ ਧੱਕਾ ਹੁੰਦਾ ਆ ਹਨਾ। ਮਤਲਬ ਭਈ ਜੇ ਕਿਸੇ ਨੇ ਚਾਹੀਦੀ ਹੈ ਵੀ ਪੇਸ਼ ਕਰ ਦੂੰਗੇ ਵੀਡੀਓ। ਤੇ ਕਸ਼ਮੀਰ ਬਾਰੇ ਜੋ ਬਾਈਡਨ ਦਾ ਵੀ ਸਟੈਂਡ ਆ, ਕਹਿੰਦਾ ਜਿੱਦਾਂ ਰੋਹਿੰਗਿਆ ਮੁਸਲਮਾਨਾਂ ਨਾਲ ਹੁੰਦਾ ਪਿਆ ਤੇ ਉਹਨਾਂ ਵਿਚਾਰਿਆਂ ਨੂੰ ਬਰਮਾ ਤੋਂ ਕਦੀ ਕਿੱਧਰ ਕਦੀ ਕਿੱਧਰ, ਉਹੀ ਹਾਲ ਕਸ਼ਮੀਰ 'ਚ ਆ ਤੇ ਅਸਾਮ 'ਚ ਆ। ਸੋ ਜੋ ਬਾਈਡਨ ਤੇ ਇਹਨਾਂ ਦੀ ਵਾਈਸ ਪ੍ਰੈਜ਼ੀਡੈਂਟ ਦਾ ਇੰਡੀਆ ਨਾਲ ਹੁਣ ਕਿਹੋ ਜਿਹੇ ਹਾਲਾਤ ਰਹਿਣਗੇ ਬਾਈ, ਕਹਿ ਨਹੀਂ ਸਕਦੇ ਭਈ। ਇਹਨਾਂ ਦਾ ਤਾਂ ਸਿੱਧਾ ਸਟੈਂਡ ਆ ਕਸ਼ਮੀਰ ਤੇ ਭਈ ਧੱਕਾ ਕਰਦੀ ਮੋਦੀ ਸਰਕਾਰ। ਭਰਾਵੋ, ਜਿਹੜੇ ਮੋਦੀ ਦੇ ਭਗਤ ਆ ਜਾਂ ਪ੍ਰਸ਼ੰਸਕ ਆ, ਗੁੱਸਾ ਕਰਿਓ ਨਾ ਕਰਿਓ, ਮੈਨੂੰ ਨਹੀਂ ਕੋਈ ਲੈਣਾ ਦੇਣਾ, ਪਰ ਜੋ ਸੱਚ ਆ ਉਹ ਸੱਚ ਹੀ ਰਹਿਣਾ ਆ।
ਇੱਕ ਹੋਰ ਆ, ਇਹ ਵੀ ਇੰਡੀਆ ਦੀ ਆ, ਇੰਡੀਅਨ ਹੀ ਆ, ਪ੍ਰਾਮਿਲਾ ਜੈਪਾਲ। ਇਹ ਵੀ ਮਤਲਬ ਬਹੁਤ ਵੋਟਾਂ ਨਾਲ ਜਿੱਤ ਗਏ ਆ। ਦੇਖ ਸਕਦੇ ਆ ਕਿੱਥੇ ਚਾਰ ਲੱਖ, ਕਿੱਥੇ ਦੂਜੇ ਟਰੰਪ ਵਾਲੇ ਨੂੰ ਸਤੱਤਰ ਹਜ਼ਾਰ ਹਨਾ। ਇਹਨਾਂ ਦਾ ਵੀ ਇੰਡੀਆ ਤੇ ਸਿੱਧਾ ਹੀ ਸਟੈਂਡ ਆ, ਕਹਿੰਦੇ ਕਸ਼ਮੀਰ 'ਚ ਧੱਕਾ ਹੁੰਦਾ। ਇੱਕ ਇੰਡੀਅਨ ਮਿਨਿਸਟਰ ਹੈ ਐਸ ਜੈਸ਼ੰਕਰ, ਐਕਸਟਰਨਲ ਅਫੇਅਰ ਮਿਨਿਸਟਰ ਹੈ, ਉਹ ਅਮਰੀਕਾ 'ਚ ਆਏ, ਉਹਨਾਂ ਦੀ ਮੀਟਿੰਗ ਸੀ ਹਨਾ ਬਈ ਪੰਜ ਸੱਤ ਬੰਦਿਆਂ ਨਾਲ। ਉਹ ਕਹਿੰਦੇ ਪਈ ਜਿਹੜੇ ਅਮਰੀਕਾ ਦੇ ਬੰਦਿਆਂ ਦਾ ਮਤਲਬ ਜਿਨ੍ਹਾਂ ਨਾਲ ਮੀਟਿੰਗ ਐਸ ਜੈਸ਼ੰਕਰ ਜੀ ਦੀ, ਵੀ ਇਸ ਗਰੁੱਪ 'ਚੋਂ ਪ੍ਰਮਿਲਾ ਜੈਪਾਲ ਨੂੰ ਬਾਹਰ ਕਰੋ, ਫੇਰ ਮੈਂ ਗੱਲ ਕਰਨੀ ਤੁਹਾਡੇ ਨਾਲ। ਉਹ ਕਹਿੰਦੇ ਆਪਾਂ ਕਾਹਤੇ ਕਰੀਏ? ਅਮਰੀਕਾ ਵਾਲੇ ਕਹਿੰਦੇ ਕਹਿੰਦੇ ਯਾਰ ਸਾਡੀ ਮਤਲਬ ਲੀਡਰ ਆ ਸਾਡੇ ਨਾਲ ਦੀ, ਆਪਾਂ ਕਾਹਤੇ ਬਾਹਰ ਕਰੀਏ? ਉਹ ਉਹ ਨਹੀਂ ਤਾਂ ਕਿਹਾ ਸੀ ਕਿਉਂਕਿ ਪ੍ਰਮਿਲਾ ਜੈਪਾਲ ਇਹਦਾ ਵੀ ਸਿੱਧਾ ਹੀ ਸਟੈਂਡ ਆ, ਕਹਿੰਦੀ ਮੋਦੀ ਸਰਕਾਰ ਸ਼ਰੇਆਮ ਧੱਕਾ ਕਰਦੀ ਆ ਸਾਰੇ ਭਾਰਤ 'ਚ ਘੱਟ ਗਿਣਤੀਆਂ ਨਾਲ। ਤੇ ਐਸ ਜੈ ਸ਼ੰਕਰ ਨੇ ਫਿਰ ਮਿਲਣ ਤੋਂ ਨਾ ਕਰਤੀ ਸੀ। ਉਹ ਕਹਿੰਦਾ ਪਹਿਲਾਂ ਇਸ ਨੂੰ ਬਾਹਰ ਕਰੋ, ਫੇਰ ਤੁਹਾਡੇ ਆ ਜਿਹੜੇ ਤਿੰਨ ਬੰਦੇ ਰਹਿ ਜੂਗੇ, ਫੇਰ ਗੱਲ ਕਰੂੰ। ਅਮਰੀਕਾ ਵਾਲਿਆਂ ਨੇ ਕੀਤਾ ਨਹੀਂ। ਸੋ ਐਸ ਜੈ ਸ਼ੰਕਰ ਨੇ ਇਹਨਾਂ ਨਾਲ ਮੀਟਿੰਗ ਨਹੀਂ ਕੀਤੀ ਸੀ। ਨਾਲ ਲਿਖਿਆ ਹੋਇਆ ਪ੍ਰਮਿਲਾ ਜੈਪਾਲ ਤੇ ਐਸ ਜੈ ਸ਼ੰਕਰ, ਸਰਚ ਕਰਕੇ ਪੜ੍ਹ ਲਿਓ ਕੀ ਵਾਕਾ ਹੋਇਆ ਸੀ। ਸੋ ਕਮਲਾ ਤੇ ਪ੍ਰਮਿਲਾ, ਕਮਲਾ ਪਰਮੀਲਾ, ਸਾਡੇ ਪਿੰਡ ਚ ਆਂਟੀਆਂ ਦੇ ਵੀ ਨਾਂ ਹੁੰਦੇ ਸੀ, ਚੇਤਾ ਆ ਗਿਆ, ਕਮਲਾ ਪ੍ਰਮੀਲਾ। ਚਲੋ ਤੇ ਹਨਾ ਭਈ ਇਹਨਾਂ ਦਾ ਸਟੈਂਡ ਇੰਡੀਆ ਦੇ ਕਹਿ ਸਕਦੇ ਆ ਵਿਰੁੱਧ ਕਹਿ ਲਓ ਜਾਂ ਸੱਚ ਦੇ ਨਾਲ ਖੜੇ ਆ, ਸਿੱਧਾ ਸਟੈਂਡ ਆ ਕਸ਼ਮੀਰ ਦੇ ਮਾਮਲੇ 'ਚ, ਘੱਟ ਗਿਣਤੀਆਂ ਆਸਾਮ ਦੇ ਮਾਮਲੇ 'ਚ, ਜੋ ਬਾਈਡਨ ਦਾ, ਉਹਨਾਂ ਦਾ ਤੇ ਇਹਨਾਂ ਦਾ। ਕਹਿੰਦੇ ਨਹੀਂ ਜੀ, ਧੱਕਾ ਕਰਦੀ ਮੋਦੀ ਸਰਕਾਰ। ਹੁਣ ਤੁਹਾਨੂੰ ਗਾਂਹ ਦਿਖਾਉਣੇ ਆ। ਸਿੰਘ ਭੱਲਾ, ਰਵੀ ਭੱਲਾ, ਹੋਬੋਕਨ ਸ਼ਹਿਰ ਆ ਨਿਊ ਜਰਸੀ 'ਚ, ਉੱਥੋਂ ਦੇ ਪੰਜਾਬੀ ਸਿੰਘ ਸਰਦਾਰ ਮੇਅਰ ਆ। ਤੇ ਅਮਰੀਕਾ 'ਚ ਕਿੱਦਾਂ ਪੰਜਾਬੀਆਂ ਦੀ ਬੱਲੇ ਬੱਲੇ, ਉਹ ਵੀ ਦਿਖਾਊਂਗਾ ਸਪੈਸ਼ਲ ਵੀਡੀਓ। ਤੇ ਇਦਾਂ ਦੀ ਵੀਡੀਓ 'ਚ ਹੁਣ ਤੁਸੀਂ ਇਦਾਂ ਦੀਆਂ ਤਸਵੀਰਾਂ ਤੇ ਗਾਂਹ ਦਿਖਾਉਣੇ ਬਈ ਜੋ ਬਾਈਡਨ ਮਨਮੋਹਨ ਸਿੰਘ ਜੀ ਦਾ ਵੀ ਪ੍ਰਸ਼ੰਸਕ ਆ। ਇਹ ਕੋਈ ਕੋਲੋਂ ਨਹੀਂ ਗੱਲਾਂ ਲਾਈਆਂ, ਤੱਥ ਦੱਸੂਗਾ ਕਾਰਨ ਕੀ ਆ ਹਨਾ। ਤੇ ਜੀ ਰਵਿੰਦਰ ਸਿੰਘ ਭੱਲਾ ਜੀ ਨਾਲ ਇਹ ਵੀ ਜੋ ਬਾਈਡਨ ਦੀ ਪਾਰਟੀ ਡੈਮੋਕ੍ਰੇਟ ਗਈ ਆ ਹਨਾ, ਤੇ ਦੇਖ ਸਕਦੇ ਆ ਤੁਸੀਂ ਹਨਾ। ਤੇ ਬਾਕੀ ਹੋਰ ਦਿਖਾਉਣਾ। ਤੇ ਮੇਅਰ ਆ ਹੋਬੋਕਨ ਸਿਟੀ ਦੇ, ਨਿਊ ਜਰਸੀ ਚ ਪੈਂਦੀ ਆ। ਬਹੁਤ ਮਾਣ ਵਾਲੀ ਗੱਲ ਆ, ਸਿੰਘ ਸਰਦਾਰ ਕਿਸੇ ਅਮਰੀਕਾ ਦੇ ਸ਼ਹਿਰ ਦਾ ਮੇਅਰ ਭਈ ਹਨਾ, ਭਈ ਆਪਾਂ ਨੂੰ ਪਤਾ ਹੀ ਨਹੀਂ। ਤੇ ਹੁਣ ਆਪਾਂ ਕੀ ਕਰਨਾ, ਇੱਕ ਸੈਕਿੰਡ ਦਾ ਕੰਮ ਆ, ਬਸ ਸ਼ੇਅਰ ਹੀ ਦੱਬਣਾ। ਤੇ ਬਾਅਦ ਚ ਜਦੋਂ ਵੀਡੀਓ ਖਤਮ ਹੋਈ ਤੇ ਸਾਰੇ ਪਾਸੇ ਜਿੰਨੇ ਵੀ ਗਰੁੱਪ ਬਣੇ ਹੋ ਤੁਹਾਡੇ ਫੇਸਬੁੱਕ, WhatsApp ਤੇ ਹਨੇਰੀ ਲਿਆ ਦਿਓ ਬਾਈ ਸ਼ੇਅਰ ਵਾਲੀ। ਜਿਹਨੇ ਲਾਈਕ ਕਰਨਾ ਹਿੰਦੀ ਸਵਾਲ ਕਰ ਲੂ, ਨਹੀਂ ਕਰਨਾ ਨਾ ਕਰੂ ਹਨਾ, ਪਰ ਕੰਮ ਦੀਆਂ ਗੱਲਾਂ ਪਹੁੰਚਾਉਣੀਆਂ। ਅੱਗੇ ਆ ਜਾਓ। ਨੂੰ ਕਰਾਂਗੇ, ਕਰਨੇ ਤਾਂ ਅੱਜ ਸੀ ਉਹਦੀ ਜ਼ਿੰਦਗੀ, ਕਿੱਥੇ ਜੰਮਿਆ, ਕੀ ਕੀ ਕੀਤਾ, ਤੇ ਕੱਲ ਨੂੰ ਕਰਾਂਗੇ। ਤੇ ਵਿੱਚ ਗੱਲਾਂ ਉੱਨੀ ਸੌ ਅਠਾਸੀ ਲਈ ਵੀ ਲੜਿਆ ਸੀ ਬਾਈਡਨ ਫਾਰ ਪ੍ਰੈਜ਼ੀਡੈਂਟ ਉੱਨੀ ਸੌ ਅਠਾਸੀ। ਬਾਈ ਸਨ ਬਤਾਲੀ ਦਾ ਤਾਂ ਜਨਮ ਆ, ਵਰਲਡ ਵਾਰ ਵੇਲੇ ਦਾ, ਵਰਲਡ ਵਾਰ ਟੂ ਵੇਲੇ ਦਾ ਹਨਾ। ਵਰਲਡ ਵਾਰ ਟੂ ਪੰਤਾਲੀ ਚ ਖਤਮ ਹੋਈ ਸੀ, ਵਰਲਡ ਵਾਰ ਟੂ ਚ ਜੰਮਿਆ ਅਮਰੀਕਾ ਦਾ ਰਾਸ਼ਟਰਪਤੀ ਜੋ ਬਾਈਡਨ। ਅਠੱਤਰ ਸਾਲ ਦਾ ਹੋ ਚੱਲਾ ਆ, ਆਲਮੋਸਟ ਅਠੱਤਰਾਂ ਦਾ ਹੋ ਗਿਆ। ਅਠਾਸੀ ਚ ਵੀ ਇਹ ਲੜਿਆ ਸੀ, ਇਹ ਅਠਾਸੀ ਦੀ ਤਸਵੀਰ ਆ, ਪਰ ਪ੍ਰੈਜ਼ੀਡੈਂਸੀ ਲਈ ਨਹੀਂ ਨਾਂ ਵਾਪਸ ਲੈ ਲਿਆ ਸੀ। ਨੋਮੀਨੇਟ ਕਰਨੇ ਹੁੰਦੇ ਹਨਾ, ਜਿੱਦਾਂ ਵੀ ਡੈਮੋਕ੍ਰੇਟ ਲਈ ਨਹੀਂ ਨੋਮੀਨੇਟ ਕਰਨਾ ਸੀ ਆਪਣੇ ਆਪ ਨੂੰ, ਨਾਂ ਵਾਪਸ ਲੈ ਲਿਆ ਸੀ। ਉਹ ਨਾਂ ਵਾਪਸ ਕਿਉਂ ਲਿਆ ਸੀ ਉਹ ਵੀ ਦੱਸਾਂਗੇ। ਤੇ ਜਿਹੜੀ ਦੋ ਹਜ਼ਾਰ ਸੋਲਾਂ ਦੀ ਹੋਣੀ ਸੀ ਉਹ ਸੱਚੀ ਇਹਨਾਂ ਦੇ ਮੁੰਡੇ ਦੀ ਕਿੱਦਾਂ ਮੌਤ ਹੋਈ ਤੇ ਦੋ ਹਜ਼ਾਰ ਸੋਲਾਂ 'ਚ ਕਿਉਂ ਨਹੀਂ ਲੜੇ। ਕੱਲ੍ਹ ਨੂੰ ਇਹਨਾਂ ਦੀ ਨਿੱਜੀ ਜ਼ਿੰਦਗੀ ਤੇ ਪ੍ਰੋਪਰ ਐਨ ਤਸੱਲੀ ਬਖਸ਼ ਵੀਡੀਓ ਆਉਣੀ ਆ। ਸੋ ਅਠਾਸੀ 'ਚ ਨਹੀਂ ਨਾਂ ਵਾਪਸ ਲਿਆ ਸੀ, ਇਹਨਾਂ ਤੇ ਇਲਜ਼ਾਮ ਲੱਗਾ ਸੀ ਚੋਰੀ ਦਾ, ਤੇ ਇਹਨਾਂ ਨੇ ਚੋਰੀ ਕੀ ਕੀਤਾ ਸੀ, ਸਬਰ ਕਰੋ ਫੇਰ ਕੱਲ੍ਹ ਨੂੰ ਦੱਸਦੇ ਆ। ਹੋਰ ਵਧੀਆ ਤਸਵੀਰਾਂ ਤੇ ਮਹਿੰਦਰਾ ਜੁਐਲਰ ਵਾਲੇ ਕਹਿੰਦੇ ਆ ਜੀ ਗਿਆਰਾਂ ਮਹੀਨੇ ਤੁਸੀਂ ਪੈਸੇ ਦਿਓ, ਮਿਨੀਮਮ ਸੌ ਡਾਲਰ, ਮੈਕਸੀਮਮ ਭਾਵੇਂ ਪੰਜਾਹ ਹਜ਼ਾਰ ਡਾਲਰ ਦੇ ਦਿਓ, ਤੇ ਬਾਰ੍ਹਵੇਂ ਮਹੀਨੇ ਉੱਨੀ ਡਾਲਰ ਮਹਿੰਦਰਾ ਜੁਐਲਰ ਵਾਲੇ ਦੇਣਗੇ ਤੇ ਤੁਸੀਂ ਉਨੇ ਦਾ ਸੋਨਾ ਗੱਟਾ ਲੈ ਸਕਦੇ ਆ। ਮਹਿੰਦਰਾ ਜੁਐਲਰ ਦੇ ਗਹਿਣੇ ਕੀ ਕਹਿਣੇ ਕੀ ਕਹਿਣੇ, ਇਕਿਆਸੀ ਅਠਾਈ ਇੱਕ ਸੌ ਅਠਾਈ ਸਟਰੀਟ ਸਰੀ ਪਾਇਲ ਸੈਂਟਰ ਸਭ ਨੂੰ ਪਤਾ ਹੈ ਜੀ। ਫੋਨ ਨੰਬਰ ਛੇ ਜ਼ੀਰੋ ਚਾਰ ਪੰਜ ਚਾਰ ਤਿੰਨ ਅੱਠ ਨੌਂ ਜ਼ੀਰੋ ਜ਼ੀਰੋ, ਅੰਗਰੇਜ਼ੀ 'ਚ ਓ ਕਹਿੰਦੇ ਆ ਜ਼ੀਰੋ ਨੂੰ। ਓਕੇ ਜੀ, ਮਹਿੰਦਰਾ ਜੁਐਲਰ ਗੋਲਡ ਹਾਰਵੈਸਟਿੰਗ ਸਕੀਮ। ਕਈਆਂ ਦੇ ਦਿਲ 'ਚ ਹੋਣਾ ਵੀ ਬਾਈ ਇਦਾਂ ਦੀਆਂ ਕਮੇਟੀਆਂ ਇੰਡੀਆ 'ਚ ਵੀ ਚੱਲਦੀਆਂ, ਕਿਤੇ ਕੋਈ ਧੋਖੇ ਵਾਲਾ ਕੰਮ ਨਹੀਂ ਭਾਜੀ। ਇਹ ਕੈਨੇਡਾ ਮਹਿੰਦਰਾ ਜੁਐਲਰ ਦੀਆਂ ਇੰਨੀਆਂ ਦੁਕਾਨਾਂ ਸੋਨੇ ਦੀਆਂ, ਉਹ ਠੱਗੀ ਠੁੱਗੀ ਵਾਲਾ ਇਹ 'ਚ ਕੁਛ ਹੈ ਨਹੀਂ। ਕਈਆਂ ਦੇ ਮੈਂ ਕਮੈਂਟ ਪੜ੍ਹੇ ਸੀ, ਵਹਿਮ ਵੀ ਆਉਂਦਾ ਮਿੱਤਰੋ, ਕੋਈ ਚੱਕਰ ਨਹੀਂ। ਤੇ ਖੜਕਾਓ ਘੰਟੀਆਂ ਯਾਰਾਂ ਮਿੱਤਰਾਂ ਨੂੰ, ਤੇ ਮੇਰਾ ਨਾਂ ਲਏ ਤੇ ਸਪੈਸ਼ਲ ਡਿਸਕਾਊਂਟ ਤੇ ਚਾਂਦੀ ਦਾ ਸਿੱਕਾ। ਤੇ ਆ ਜਾਓ ਫਿਰ ਗਾਂਹ ਵੱਧਦੇ ਹਾਂ। ਜੀ ਦਾ ਵੀ ਪ੍ਰਸ਼ੰਸਕ ਸੀ। ਦੋ ਹਜ਼ਾਰ ਨੌ ਚ ਮਨਮੋਹਨ ਸਿੰਘ ਜੀ ਜਦੋਂ ਅਮਰੀਕਾ ਗਏ, ਹਿਲਰੀ ਦੇਖ ਸਕਦੇ ਆ ਬਿਲ ਕਲਿੰਟਨ ਦੀ ਘਰ ਵਾਲੀ ਜਿਹਨੂੰ ਟਰੰਪ ਨੇ ਹਰਾਇਆ ਸੀਗਾ ਦੋ ਹਜ਼ਾਰ ਸੋਲਾਂ ਚ, ਤੇ ਜੋ ਬਾਈਡਨ ਉਸ ਸਮੇਂ ਦੇ ਵਾਈਸ ਪ੍ਰੈਜ਼ੀਡੈਂਟ। ਤੇ ਜੋ ਬਾਈਡਨ ਨੂੰ ਚਲੋ ਮਤਲਬ ਮਨਮੋਹਨ ਸਿੰਘ ਦੀ ਸ਼ਖਸੀਅਤ ਦਾ ਜਦੋਂ ਪਤਾ ਲੱਗਾ ਤੇ ਦੋ ਹਜ਼ਾਰ ਤੇਰਾਂ ਚ ਸਪੈਸ਼ਲ ਜੋ ਬਾਈਡਨ ਇੰਡੀਆ ਆਇਆ ਸੀ। ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਅਮਰੀਕਾ ਦਾ ਕੋਈ ਵੀ ਵਾਈਸ ਪ੍ਰੈਜ਼ੀਡੈਂਟ ਸਨ ਚੁਰਾਸੀ ਤੋਂ ਬਾਅਦ ਆਇਆ ਨਹੀਂ ਸੀ। ਮਤਲਬ ਚੁਰਾਸੀ ਤੋਂ ਦੋ ਹਜ਼ਾਰ ਤੇਰਾਂ, ਤੀਹ ਸਾਲ ਬਾਅਦ ਕੋਈ ਵਾਈਸ ਪ੍ਰੈਜ਼ੀਡੈਂਟ ਇੰਡੀਆ ਆਇਆ ਸੀ। ਦੋ ਹਜ਼ਾਰ ਤੇਰਾਂ 'ਚ ਬਾਈਡਨ ਆਇਆ ਸੀ ਇੰਡੀਆ 'ਚ, ਤੇ ਸਪੈਸ਼ਲ ਸਰਦਾਰ ਮਨਮੋਹਨ ਸਿੰਘ ਜੀ ਕਰਕੇ, ਕਿਉਂਕਿ ਉਹਨਾਂ ਬਾਰੇ ਜਦੋਂ ਉਹਨੂੰ ਪਤਾ ਲੱਗਾ ਸ਼ਖਸੀਅਤ ਬਾਰੇ ਹਨਾ, ਤੇ ਤਾਂ ਨਹੀਂ ਤੀਹ ਸਾਲ ਹੋ ਗਏ ਸੀ ਕੋਈ ਵਾਈਸ ਪ੍ਰੈਜ਼ੀਡੈਂਟ ਇੰਡੀਆ ਆਉਂਦਾ ਹੀ ਨਹੀਂ ਸੀ ਅਮਰੀਕਾ ਦਾ, ਕਹਿੰਦੇ ਕੀ ਲੈਣਾ। ਪਤਨੀ ਸਰਦਾਰ ਮਨਮੋਹਨ ਸਿੰਘ ਜੀ ਦੀ ਧਰਮ ਪਤਨੀ ਤੇ ਹਿਲਰੀ ਬਿਲ ਕਲਿੰਟਨ ਦੀ ਧਰਮ ਪਤਨੀ, ਇਹ ਦੇਖ ਸਕਦੇ ਹੋ ਤੁਸੀਂ ਤਸਵੀਰ। ਤੇ ਗਾਂਹ ਦਿਖਾਉਣਾ, ਕਈਆਂ ਨੇ ਕਹਿਣਾ ਵੀ ਉਦਾਂ ਹੀ ਕਹੀ ਜਾਂਦਾ ਵੀ ਜੇ ਮਨਮੋਹਨ ਸਿੰਘ ਨਾਲ ਤਸਵੀਰ ਆ ਤਾਂ ਉਹਨਾਂ ਦਾ ਪ੍ਰਸ਼ੰਸਕ ਹੋ ਗਿਆ ਵੀ ਕੋਲੋਂ ਹੀ ਜੋੜੀ ਜਾਂਦਾ। ਤੁਹਾਨੂੰ ਗਾਂਹ ਦਿਖਾਉਣਾ ਇੱਕ ਹੋਰ ਨਾਲ ਵੀ ਤਸਵੀਰ ਆ, ਆਹੋ ਉਹਦੇ ਨਾਲ ਹੀ ਬਾਈ ਤਸਵੀਰ ਆ। ਇਹਨਾਂ ਦਾ ਚਿਹਰਾ ਨਹੀਂ ਦਿਖਾਉਣਾ ਭਰਾਵੋ, ਤੇ ਬੰਦੇ ਦੇ ਫੇਸ ਤੋਂ ਹੀ ਤੁਸੀਂ ਜੱਜ ਕਰ ਸਕਦੇ ਬਈ ਕਹਿੰਦਾ ਸੀ ਜੋ ਬਾਈਡਨ ਯਾਰ ਕੀ ਲਪੇਟੀ ਜਾਂਦਾ ਇਹ। ਤੇ ਨਾ ਦੱਸਿਓ ਕਮੈਂਟਾਂ 'ਚ ਕਿਹੜੇ ਬੰਦੇ ਦੀ ਤਸਵੀਰ ਆ, ਹੈ ਦੋਏ ਬਾਹਾਂ ਚੱਕ ਚੱਕ ਕੇ, ਸ਼ੋਲਡਰ ਚੱਕ ਚੱਕ ਕੇ, ਕਿ ਨਹੀਂ ਤੁਸੀਂ ਮਤਲਬ ਵੀ ਫੇਸ ਐਕਸਪ੍ਰੈਸ਼ਨ ਤੋਂ ਅੰਦਾਜ਼ਾ ਲੱਗ ਜਾਂਦਾ। ਮਨਮੋਹਨ ਸਿੰਘ ਨਾਲ ਵੀ ਤੁਸੀਂ ਜੋ ਬਾਈਡਨ ਦੀਆਂ ਤਸਵੀਰਾਂ ਦੇਖੀਆਂ, ਬੰਦਾ ਕਿੰਨਾ ਖੁਸ਼ ਹੈ ਨਾ, ਸਾਰਾ ਕੁਝ ਆ ਮੋਹਰੇ ਬੋਲਦਾ ਇੱਕ ਤੇ ਉਹਦੇ ਤੇ ਇੱਧਰ ਆ ਜਿਹੜਾ ਇਹ ਵੀ ਹੱਸਣ ਤਸਵੀਰਾਂ ਤੇ ਪਤਾ ਲੱਗ ਜਾਂਦਾ, ਬੰਦਾ ਕਹਿੰਦਾ ਯਾਰ ਕੀ ਰੇੜੀ ਜਾਂਦਾ ਹਨਾ। ਦੇਖੋ ਬੰਦਾ ਮਸਕਰੀ ਹਾਸਾ ਹੱਸਦਾ ਅੰਦਰੋਂ ਅੰਦਰ ਹੀ ਹਨਾ, ਤੇ ਬੋਲਦਾ ਫਿਰ ਕੌਣ ਆ? ਉਹੀ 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 ਜਿਨ੍ਹਾਂ ਦੀ ਅੰਗਰੇਜ਼ੀ ਦੀ ਟਰਾਂਸਲੇਸ਼ਨ, ਜਿਨ੍ਹਾਂ ਨੂੰ ਅੰਗਰੇਜ਼ੀ ਟਰਾਂਸਲੇਟ ਕਰਾਉਂਦੀ ਪੰਜਾਬੀ ਕੁੜੀ ਆਹਲੂਵਾਲੀਆ, ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਜਿਨ੍ਹਾਂ ਨੂੰ ਬੜਾ ਦੁੱਖ ਲੱਗਾ ਟਰੰਪ ਮਿੱਤਰ ਹਾਰ ਗਿਆ। ਅਬ ਕੀ ਵਾਰ ਆ ਇਹ ਵੀਡੀਓ ਅਮਰੀਕਾ ਵਾਲੇ ਹਰੇਕ ਯਾਰ ਦੋਸਤ ਨੂੰ ਬਸ ਫਾਰਵਰਡ ਕਰੀ ਚਲੋ। ਤੇ ਇਸ ਔਰਤ ਨੇ, ਤਾਰਾ ਨੇ ਇਲਜ਼ਾਮ ਲਾਏ ਸੀਗੇ ਜੋ ਬਾਈਡਨ ਤੇ ਸਰੀਰਕ ਸ਼ੋਸ਼ਣ ਦੇ, ਉਹ ਵੀ ਦੱਸਾਂਗੇ ਜਦੋਂ ਇਸਨੇ ਇਲਜ਼ਾਮ ਲਾਏ ਸੀ ਜਿਹੜੇ ਸੰਨ ਚ ਉਦੋਂ ਤਾਂ ਮਤਲਬ ਹਨਾ ਭਈ ਹੁਣ ਤਾਂ ਚਲੋ ਇਹ ਲੇਟੈਸਟ ਤਸਵੀਰ ਆ, ਮੋਟੀ ਹੋ ਗਈ ਜੋ ਵੀ ਆ, ਉਹ ਕੱਲ ਨੂੰ ਬਾਈਡਨ ਦੀ ਨਿੱਜੀ ਜ਼ਿੰਦਗੀ ਏ ਤੋਂ ਜ਼ੈਡ ਤੱਕ ਦੱਸਾਂਗੇ ਕਿੱਦਾਂ ਉਹਦੀ ਘਰ ਵਾਲੀ ਤੇ ਮਤਲਬ ਭਈ ਬੜੇ ਦੁੱਖ ਦੇਖਿਆ ਬਈ ਬੰਦੇ ਨੇ ਹਨਾ। ਆਪਾਂ ਕਹਿੰਦੇ ਯਾਰ ਅਮਰੀਕਾ ਦਾ ਰਾਸ਼ਟਰਪਤੀ ਬਣ ਗਿਆ, ਪਤਾ ਨਹੀਂ ਕਿੰਨਾ ਕੁ ਖੁਸ਼ ਹੋਣਾ, ਪਰ ਜਿਹੜੇ ਬੰਦੇ ਦੀ ਇੱਕ ਸਾਲ ਦੀ ਕੁੜੀ ਐਕਸੀਡੈਂਟ 'ਚ ਮਰ ਗਈ, ਜਵਾਨ ਪੁੱਤ ਮਰ ਗਿਆ ਹਨਾ, ਭਈ ਰੋਣਾ ਹੀ ਆਉਂਦਾ ਬੰਦੇ ਦੀ ਨਿੱਜੀ ਜ਼ਿੰਦਗੀ ਬਾਰੇ। ਸੋ ਕੱਲ ਨੂੰ ਇਸ ਦੀ ਜੋ ਬਾਈਡਨ ਦੀ ਨਿੱਜੀ ਜ਼ਿੰਦਗੀ ਦੀ ਵੀਡੀਓ ਆ ਰਹੀ ਆ ਤੇ ਕਿਸ ਤਰ੍ਹਾਂ ਤਾਰਾ ਨੇ, ਇਸ ਦਾ ਨਾਂ ਤਾਰਾ, ਇਸ ਨੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਲਾਏ ਸੀ, ਇਸ ਦਾ ਵੀ ਜ਼ਿਕਰ ਕਰਾਂਗੇ। ਤੇ ਇੱਕ ਅੱਧੀ ਤਸਵੀਰ ਹੋਰ ਰਹਿ ਗਈ ਆ ਤੇ ਦਿਖਾਉਣੇ ਤੁਹਾਨੂੰ। ਇੱਕ ਸੰਧੀ ਕਰਾਉਣ 'ਚ ਵਿਸ਼ੇਸ਼ ਯੋਗਦਾਨ ਸੀ, ਲੇਮੋਆ ਉਸ ਨੂੰ ਕਹਿੰਦੇ ਆ। ਮੈਂ ਮਤਲਬ ਦੋ ਤਿੰਨ ਮਹੀਨੇ ਪਹਿਲਾਂ ਵੀ ਪੋਸਟ ਕੀਤੀ ਸੀ ਜਦੋਂ ਇਹ ਅਮਰੀਕਾ ਦਾ ਪਲੇਨ ਅੰਡੇਮਾਨ ਨਿਕੋਬਾਰ ਮਤਲਬ ਇੰਡੀਆ 'ਚ ਉਤਰਿਆ ਸੀ। ਲੇਮੋਆ ਇੱਕ ਸੰਧੀ ਆ ਵੀ ਭਾਰਤ ਦਾ ਪਲੇਨ ਕੋਈ ਵੀ ਮਤਲਬ ਹਨਾ ਲੋੜ ਪਈ ਤੇ, ਵੈਸੇ ਤਾਂ ਭਾਰਤ ਦੇ ਮਿਲਟਰੀ ਵਾਲੇ ਉੱਧਰ ਜਾਂਦੇ ਨਹੀਂ, ਤੇ ਅਮਰੀਕਾ ਦਾ ਇੰਡੀਆ 'ਚ ਉੱਤਰ ਸਕਦਾ। ਇਹ ਦੋ ਹਜ਼ਾਰ ਸੋਲਾਂ 'ਚ ਸੰਧੀ ਬਾਈਡਨ ਦਾ ਖਾਸ ਹੱਥ ਸੀ ਭਾਰਤ ਨਾਲ ਇਹ ਸੰਧੀ ਕਰਾਉਣ ਦਾ, ਭਈ ਅਮਰੀਕਾ ਦਾ ਕੋਈ ਵੀ ਪਲੇਨ ਲੜਾਕੂ ਜਾਂ ਕੋਈ ਵੀ ਲੋੜ ਪਏ ਤੇ ਇੰਡੀਆ ਦੇ ਇੰਡੀਆ ਦੀ ਧਰਤੀ ਤੇ ਉਤਰ ਸਕਦਾ। ਸੋ ਇਸ ਦੀ ਵਰਤੋਂ ਲੇਮੋਆ ਸੰਧੀ ਦੀ ਆ ਪਿਛਲੇ ਚਾਰ ਕੁ ਮਹੀਨੇ ਹੋਏ ਮੈਂ ਪੋਸਟ ਵੀ ਕੀਤੀ ਸੀ, ਅੰਡੇਮਾਨ 'ਚ ਅਮਰੀਕਾ ਦਾ ਪਲੇਨ ਉਤਰਿਆ ਸੀ ਜੀ। ਤੇ ਇਹ ਸੀ ਜੀ ਜੋ ਬਾਈਡਨ ਬਾਰੇ ਵੀਡੀਓ। ਤੇ ਜਾਂਦੇ ਜਾਂਦੇ ਇੱਕ ਗੱਲ ਹੋਰ, ਸਾਰਿਆਂ ਦੇ ਗਰੁੱਪਾਂ 'ਚ WhatsApp ਹਰ ਜਗ੍ਹਾ ਪਹੁੰਚਾ ਦਿਓ ਤੇ ਸਪੈਸ਼ਲੀ ਅਮਰੀਕਾ ਵਾਲਿਆਂ ਦੇ ਫੋਨਾਂ 'ਚ ਪਹੁੰਚਾ ਦਿਓ। ਤੇ ਕੱਲ ਨੂੰ ਜੋ ਬਾਈਡਨ ਦੀ ਨਿੱਜੀ ਜ਼ਿੰਦਗੀ ਦੀ ਵੀਡੀਓ ਆ ਰਹੀ ਆ ਤੇ ਅਮਰੀਕਾ ਵਾਲੇ ਪੰਜਾਹ ਹਜ਼ਾਰ ਤੋਂ ਵੱਧ ਦੇਖਦੇ ਆ। ਤੇ ਬਸ ਇਹੀ ਕਹਿਣਾ ਚਾਹੁੰਦਾ, ਘੱਟੋ ਘੱਟ ਪੰਜ ਜਣੇ ਹੀ ਸਪੋਰਟ ਕਰ ਦਿਓ, ਡੋਨੇਟ ਕਰ ਦਿਓ। ਡੋਨੇਸ਼ਨ ਦਾ ਲਿੰਕ ਸਟੇਟਸ 'ਚ ਪਾਉਣਾ ਆ ਤੇ ਜਿਹੜੇ ਪੰਜ ਜਣੇ ਕਰੂਗੇ ਕੱਲ ਨੂੰ ਨਾਂ ਲਊਂਗਾ, ਪੰਜ ਜਣਿਆਂ ਦਾ ਕਿਹਾ ਮੈਂ ਪੰਜਾਹ ਹਜ਼ਾਰ ਚੋਂ ਹਨਾ। ਤੇ ਬਾਕੀ ਜੇ ਨਹੀਂ ਕੋਈ ਡੋਨੇਟ ਕਰ ਸਕਦਾ ਭਰਾਵੋ, ਕਰ ਲਓ ਸਬਸਕ੍ਰਾਈਬ, ਕਿਉਂਕਿ ਅਦਾਰੇ ਨੂੰ ਫਾਈਨੈਂਸ਼ਲੀ ਬਹੁਤ ਲੋੜ ਆ। ਵੈਸੇ ਤਾਂ YouTube ਤੇ ਆਪਣੇ ਪੰਜਾਬੀ ਡਾਈਪਰ ਚੇਂਜ ਦੀਆਂ ਵੀਡੀਓ ਦੇਖੀ ਜਾਂਦੇ ਆ, ਪੰਜ ਪੰਜ ਦਸ ਦਸ ਲੱਖ ਵਿਊ ਉਹਨਾਂ ਦੀ ਹੋਈ ਜਾਂਦੇ, ਕੋਈ ਚੱਕਰ ਨਹੀਂ ਮਿੱਤਰੋ, ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਆ, ਆਸ ਆ ਭਈ ਇਦਾਂ ਦੇ ਸਰੋਤੇ ਵੀ ਹੈਗੇ ਆ। ਤੇ ਅਮਰੀਕਾ ਤੋਂ ਜਿਹੜੇ ਪੰਜ ਜਣੇ ਡੋਨੇਸ਼ਨ ਕਰੂਗੇ ਕੱਲ ਨੂੰ ਉਹਨਾਂ ਦਾ ਨਾਂ ਲਵਾਂਗੇ। ਵੈਸੇ ਪੰਜਾਹ ਹਜ਼ਾਰ ਚੋਂ ਪੰਜਾਂ ਦਾ ਕਿਹਾ ਆ, ਦੇਖੋ ਕਰਦੇ ਕਿ ਨਹੀਂ, ਲਿੰਕ ਪਾਉਣਾ ਸਟੇਟਸ ਦੇ ਉੱਤੇ। ਤੇ ਹੁਣ ਇਹ ਵੀਡੀਓ ਸਾਰੇ ਪਾਸੇ ਸ਼ੇਅਰ ਕਰ ਦਿਓ ਤੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਨਾਲ। ਤੇ ਵਿਚਾਰ ਦਿਓ ਕਿੱਦਾਂ ਦੀ ਲੱਗੀ। ਤੁਹਾਡਾ ਆਪਣਾ ਹਿੰਦੀ ਜਸਵਾਲ, ਪਿੰਡ ਨਰੂੜ ਵਾਲਾ। ਅਦੀਓਸ।